ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ punjabi class ਚੈਨਲ ਦੇ ਵਿੱਚ। ਸੋ ਦੋਸਤੋ, ਤੁਸੀਂ ਟਾਈਟਲ ਵਿੱਚ ਵੀ ਜ਼ਰੂਰ ਪੜ੍ਹਿਆ ਹੋਵੇਗਾ ਕਿ ਹੁਣ ਅਗਲੇ ਆਉਂਦੇ ਸ਼ਨੀਵਾਰ, ਐਤਵਾਰ ਤੇ ਸੋਮਵਾਰ, ਇਹ ਜਿਹੜੇ ਤਿੰਨ ਦਿਨ ਹਨ। ਸੋ ਸ਼ਨੀਵਾਰ ਚੌਥੇ ਸ਼ਨੀਵਾਰ ਹੋਣ ਕਰਕੇ ਛੁੱਟੀ ਹੁੰਦੀ ਹੈ, ਸੋ ਪੱਚੀ ਦਾ ਐਤਵਾਰ ਹੈ ਤੇ ਹੁਣ ਛੱਬੀ ਤਰੀਕ ਦੀ ਜਿਹੜੀ ਹੈ ਛੁੱਟੀ ਆ ਗਈ ਹੈ। ਉਹ ਤੁਹਾਨੂੰ ਦੱਸਦੇ ਹਾਂ ਕਿਸ ਤਰੀਕ ਦੀ ਹੈ। ਛੱਬੀ ਤਰੀਕ ਜਿਹੜਾ ਹੈ ਉਹ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀ ਜਿਹੜੀ ਜਨਮ ਅਸ਼ਟਮੀ ਹੈ, ਉਹਦੀ ਛੁੱਟੀ ਦਾ ਐਲਾਨ ਪੰਜਾਬ ਸਰਕਾਰ ਵੱਲੋਂ ਪਹਿਲਾਂ ਹੀ ਕੀਤਾ ਹੋਇਆ ਹੈ। ਇਹ ਗਜ਼ਟਿਡ ਛੁੱਟੀ ਹੈ। ਸੋ ਚੌਵੀ, ਪੱਚੀ ਤੇ ਛੱਬੀ ਹੁਣ ਤਿੰਨ ਛੁੱਟੀਆਂ ਜਿਹੜੀਆਂ ਹਨ ਸਕੂਲਾਂ ਦੇ ਵਿੱਚ ਤੇ ਸਰਕਾਰੀ ਬੈਂਕ, ਦਫ਼ਤਰ, ਕਾਲਜ, ਇਹ ਸਾਰੇ ਦੇ ਸਾਰੇ ਜਿਹੜੇ ਹਨ ਇਹ ਤਿੰਨ ਦਿਨ ਲਗਾਤਾਰ ਬੰਦ ਰਹਿਣਗੇ, ਕਿਉਂਕਿ ਚੌਥੇ ਐਤਵਾਰ ਜਿਹੜਾ ਹੈ, ਸ਼ਨੀਵਾਰ ਹੈ, ਬੈਂਕ ਸਾਰੇ ਬੰਦ ਹੁੰਦੇ ਹਨ। ਸੋ ਚੌਵੀ, ਪੱਚੀ ਤੇ ਛੱਬੀ ਇਹ ਤਿੰਨ ਤਰੀਕਾਂ ਹਨ ਜਿਨ੍ਹਾਂ ਨੂੰ ਹੁਣ ਤੁਹਾਨੂੰ ਤਿੰਨ ਦਿਨ ਸਕੂਲ ਕਾਲਜ ਬੰਦ ਰਹਿਣਗੇ। ਸੋ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਤਰੀਕ ਗਲਤ ਬੋਲੀ ਗਈ ਸੀ, ਠੀਕ ਹੈ ਜੀ, ਛੱਬੀ ਤਰੀਕ ਕਹਿਣੀ ਸੀ, ਸਤਾਈ ਬੋਲੀ ਗਈ ਸੀਗੀ। ਸੋ ਬਹੁਤ ਸਾਰੇ ਕਮੈਂਟ ਆਉਣ ਲੱਗ ਪਏ ਸਨ, ਸੋ ਵੀਡੀਓ ਅਸੀਂ ਉਹ ਡਿਲੀਟ ਕਰਤੀ ਹੈ। ਸੋ ਇਹ ਹੁਣ ਦੁਬਾਰਾ ਪਾ ਰਹੇ ਹਾਂ, ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਚੌਵੀ, ਪੱਚੀ ਤੇ ਛੱਬੀ ਹੈ। ਪੱਚੀ ਤਰੀਕ ਨੂੰ ਐਤਵਾਰ ਹੈ, ਛੱਬੀ ਦੀ ਛੁੱਟੀ ਕਰ ਦਿੱਤੀ ਗਈ ਹੈ। ਸੋ ਚੌਵੀ ਤਰੀਕ ਨੂੰ ਜਿੰਨੇ ਵੀ ਸਰਕਾਰੀ ਅਦਾਰੇ ਹਨ, ਜਿੱਦਾਂ ਕਿ ਬੈਂਕ ਹੈ, ਸੋ ਬਹੁਤ ਸਾਰੇ ਸਕੂਲਾਂ ਦੇ ਵਿੱਚ ਇਹ ਛੁੱਟੀ ਦਾ ਦਿਨ ਰਹਿੰਦਾ ਹੈ, ਕਿਉਂਕਿ ਫੋਰਥ ਸੈਚਰਡੇ ਜਾਂ ਸ਼ਨੀਵਾਰ ਛੁੱਟੀ ਹੁੰਦੀ ਹੈ। ਸੋ ਤਿੰਨ ਦਿਨ ਹੁਣ ਲਗਾਤਾਰ ਸਕੂਲ ਕਾਲਜ ਬੰਦ ਰਹਿਣਗੇ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਨਾਲ, ਤਦ ਤੱਕ ਲਈ ਧੰਨਵਾਦ।